ਇੱਕ ਮੋਡਿਊਲ ਫੜਿਆ ਜਿਹੜਾ ਜਿਹੜਾ ਗੁਜਰਾਤ ਪੁਲਿਸ ਨੇ ਫੜਿਆ ਸੀਗਾ ਕਿ ਪਿੱਛੋਂ ਜਾਨਵਰ ਮਰਨ ਦੀ ਧੰਕੀ ਜਿਹੜੀ ਲਗਾਤਾਰ ਪਿੱਛੇ ਮਿਲ ਰਹੀ ਸੀ 2:00 AM ਮਈ ਮਹੀਨੇ ਦੀ 5ਵੇਂ ਮਹੀਨੇ ਦੀ ਗੱਲ ਹੈ ਜਿਹੜਾ ਨਾਲੇ ਮੋਡਿਊਲ ਫੜਿਆ ਉੱਥੋਂ ਦੀ ਜਿਹੜੇ ਅੱਤਵਾਦੀ ਫੜੇ ਸੀਗੇ ਉਹਨਾਂ ਨੇ ਨਾਮਤਾ ਸੀ ਮੈਨੂੰ ਮਾਰਨ ਦਾ ਕਿ ਅੰਬੀ ਤੋੜਾ ਨੂੰ ਮਾਰਨਾ ਮੇਰੀ ਵੇਖੀ ਵੀ ਕੀਤੀ ਸੀ ਉਹਨਾਂ ਨੇ ਬਗਾਏਗਾ ਕਿ ਮਾਰਨਾ ਉਹਨਾਂ ਨੇ ਅੱਜ ਮੇਰੇ ਫੋਨ ਨੰਬਰ ਟਰੇਸਮੈਂਟ ਚੈੱਕ ਕੀਤੇ ਕਿ ਇਸ ਨੰਬਰ ਤੋਂ ਕਾਲਾਂ ਆਈਆਂ ਹੋਈਆਂ ਉਸ ਨੰਬਰ ਤੋਂ ਕਜੀ ਕਾਲਾਂ ਮਿਲੀਆਂ ਤੋ ਮੈਂ ਕਹਨਾ ਸੀ ਸਰਕਾਰਾਂ ਨੂੰ ਜ਼ੋਰ ਕਰਨਾ ਚਾਹੀਦਾ ਹੈ ਕਿ ਜਿੱਦਾਂ ਸਾਡੇ 'ਤੇ ਕੋਈ ਹਮਲੇ ਹੋ ਰਹੇ ਨੇ ਸਰਕਾਰਾਂ ਸਾਨੂੰ ਬਚਾਅ ਕਰਨਾ ਚਾਹੀਦੇ ਨੇ ਮੜੂਰ ਪੜਿਆ ਸੀਗਾ ਜਿਹਦੇ 'ਚ ਪਾਕਿਸਤਾਨੀ ਉਗਰਵਾਦੀ ਟੈਰਰਿਸਟ ਫੜੇ ਗਏ ਸੀ ਉਹਦੇ ਵਿੱਚੋਂ ਇੱਕ ਨੇਪਾਲੀ ਟੈਰਰਿਸਟ ਔਰ ਇੱਕ ਬੰਗਲਾਦੇਸ਼ ਦਾ ਤੇ ਇੱਕ ਸ਼੍ਰੀਲੰਕਾ ਦਾ ਵੀ ਫੜਿਆ ਗਿਆ ਸੀ ਇੱਕ ਮਹਾਰਾਸ਼ਟਰ ਤੋਂ ਫੜਿਆ ਗਿਆ ਸੀਗਾ ਇਹ ਟੈਰਰਿਸਟ ਨੇ ਕੁਝ ਹਿੰਦੂ ਜਥੇਬੰਦੀਆਂ ਦੇ ਲੀਡਰਸ ਦੇ ਨਾਮ ਲਿੱਤੇ ਸੀਗੇ ਇਹਨਾਂ ਨੂੰ ਮਾਰਨ ਲਈ ਪਾਕਿਸਤਾਨ ਤੋਂ ਫੰਡਿੰਗ ਹੋਈ ਸੀ ਜਿਹਦੇ ਚ ਅਮਿਤ ਅਰੋੜਾ ਦਾ ਨਾਮ ਸੀਗਾ ਪੰਜਾਬ ਤੋਂ ਉਹ ਤਾਂ ਵਧੀਆ ਗੱਲ ਹੈ ਕਿ ਗੁਜਰਾਤ ਪੁਲਿਸ ਇਸ ਮਾਡੂਲ ਨੂੰ ਦੇ ਪਿੱਛੇ ਇਹਨਾਂ ਵਰਕਆਊਟ ਕਰ ਰਹੀ ਹੈ ਤੇ ਮੈਂ ਬੇਨਤੀ ਕਰੂਗਾ ਆਪਣੇ ਪੰਜਾਬ ਪੁਲਿਸ ਨੂੰ ਵੀ ਜਿਹੜੇ ਮਾਡੂਲ ਇੱਥੇ ਪੰਜਾਬ ਚ ਖੜੇ ਜਾਂਦੇ ਨੇ ਉਹਨਾਂ ਦੇ ਉੱਤੇ ਵੀ ਇਹਨਾਂ ਵਰਕਆਊਟ ਕਰਕੇ ਗੁਜਰਾਤ ਵਾਂਗੂ ਜਿਹੜੇ ਟੈਰਿਸਟ ਗਰੁੱਪ ਉਹਨਾਂ ਪੰਜਾਬ ਚ ਐਕਟਿਵ ਹੋ ਰਹੇ ਨੇ ਉਹਨਾਂ ਦੇ ਉੱਤੇ ਵੀ ਅਨੰਤ ਜੈ ਸ਼੍ਰੀ ਕ੍ਰਿਸ਼ਨਾ ਜੈ ਸ਼੍ਰੀ ਰਾਦੇ ਠਾਕੁਰ ਜੀ ਦਾ ਆਸ਼ੀਰਵਾਦ ਸਦਾ ਸੱ퍼 ਬਣਾ ਰਹੇ ਬਾਂਕੇ ਵਿਹਾਰੀ ਕਿਰਪਾ ਸਦਾ ਸੱ퍼 ਬਣੀ ਰਹੇ ਇੱਕ ਮੋਡਿਊਲ ਫੜਾਇਆ ਗਿਆ ਸੀ ਜਿਹੜਾ ਗੁਜਰਾਤ ਪੁਲਿਸ ਨੇ ਫੜਾਇਆ ਸੀਗਾ ਕਿ ਪਿੱਛੋਂ ਜਾਨਵਰ ਮਰਨ ਦੀ ਧਮਕੀ ਜਿਹੜੀ ਲਗਾਤਾਰ ਪਿੱਛੇ ਮਿਲ ਰਹੀ ਸੀ 2 ਮਈ ਮਹੀਨੇ ਦੀ 5ਵੇਂ ਮਹੀਨੇ ਦੀ ਗੱਲ ਹੈ ਜਿਹੜਾ ਨਾਲ ਮੋਡਿਊਲ ਫੜਾਇਆ ਉੱਥੋਂ ਦੀ ਜਿਹੜੇ ਅੱਤਵਾਦੀ ਫੜੇ ਸੀਗੇ ਉਹਨਾਂ ਨੇ ਨਾਮ ਲਿੱਤਾ ਸੀ ਮੈਨੂੰ ਮਾਰਨ ਦਾ ਕਿ ਅੰਮ੍ਰਿਤ ਤੋੜਾ ਨੂੰ ਮਾਰਨਾ ਹੈ ਮੇਰੀ ਦੇਖੀ ਵੀ ਕੀਤੀ ਸੀ ਉਹਨਾਂ ਨੇ ਬਗਾਇਦਾ ਕਿ ਮਾਰਨਾ ਉਹਨਾਂ ਨੇ ਅੱਜ ਮੇਰੇ ਫੋਨ ਨੰਬਰ ਟ੍ਰੇਸ ਕਰ ਚੈੱਕ ਕੀਤੇ ਕਿ ਇਸ ਨੰਬਰ ਤੋਂ ਕੋਲਾ ਆਈਆਂ ਹੋਈਆਂ ਉਸ ਨੰਬਰ ਤੋਂ ਕਾਫੀ ਕੋਲਾ ਮਿਲੀਆਂ ਜਿਹੜੇ ਅਤਵਾਦੀ ਧਮਕੀਆਂ ਦੇ ਦੇ ਪਾਕਿਸਤਾਨ ਤੋਂ ਬੈਠ ਕੇ ਜਿਹੜੇ ਅੰਮ੍ਰਿਤ ਤੋੜਾ ਨੂੰ ਮਾਰਨਾ ਹੈ ਅੱਜ ਉਹੀ ਨੰਬਰ ਜਿਹੜਾ ਗੁਜਰਾਤ ਪੁਲਿਸ ਨੇ ਕੇਸ ਸਟੇਜ ਕੀਤਾ ਮੈਂ ਧੰਨਵਾਦ ਕਰਦਾ ਗੁਜਰਾਤ ਪੁਲਿਸ ਦਾ ਮੈਂ ਇਹੀ ਚੀਜ਼ ਦਾ ਧੰਨਵਾਦ ਵੀ ਕਰਦਾ ਪੰਜਾਬ ਪੁਲਿਸ ਦਾ ਜਿਹੜੀ ਹੁਣ ਧਮਕੀ ਆਈ ਹੈ ਜਿਹੜੀ ਲੇਟੈਸਟ ਧਮਕੀ ਆ ਜਿਹੜਾ ਹਮਲਾ ਹੋਇਆ ਸੀ ਉਸ ਤੋਂ ਬਾਅਦ ਮੈਨੂੰ ਧਮਕੀ ਆਈ ਹੈ ਕਿ 10 ਦਿਨ ਵਿੱਚ ਤੈਨੂੰ ਮਾਰਨਾ ਹੈ ਮਤਲਬ ਮੈਂ ਕਹਿੰਦਾ ਕਿ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਹੈ ਕਿ ਜਿੱਦਾਂ ਸਾਡੇ ਤੇ ਕੋਈ ਹਮਲੇ ਹੋ ਰਹੇ ਨੇ ਸਰਕਾਰਾਂ ਨੇ ਸਾਡਾ ਬਚਾਅ ਕਰਨਾ ਚਾਹੀਦਾ ਹੈ ਜੈ ਸ਼੍ਰੀ ਕ੍ਰਿਸ਼ਨਾ ਅੱਜ ਗੁਜਰਾਤ ਤੋਂ ਇੱਕ ਟੀਮ ਆਈ ਸੀਗੀ ਕ੍ਰਾਈਮ ਬ੍ਰਾਂਚ ਦੀ ਸੂਰਤ ਤੋਂ ਜਿਨ੍ਹਾਂ ਨੇ 4-5 2024 ਨੂੰ ਇੱਕ ਮੋਡਿਊਲ ਫੜਿਆ ਸੀਗਾ ਜਿਹਦੇ ਵਿੱਚ ਪਾਕਿਸਤਾਨੀ ਉਗਰਵਾਦੀ ਟੈਰਰਿਸਟ ਫੜੇ ਗਏ ਸੀਗੇ ਉਹਦੇ ਵਿੱਚੋਂ ਇੱਕ ਨੇਪਾਲੀ ਟੈਰਰਿਸਟ ਔਰ ਇੱਕ ਬੰਗਲਾਦੇਸ਼ ਦਾ ਤੇ ਇੱਕ ਸ਼੍ਰੀਲੰਕਾ ਦਾ ਵੀ ਫੜਿਆ ਗਿਆ ਸੀ ਇੱਕ ਮਹਾਰਾਸ਼ਟਰਾ ਤੋਂ ਫੜਿਆ ਗਿਆ ਸੀਗਾ ਇਹ ਟੈਰਰਿਸਟ ਨੇ ਕੁਝ ਹਿੰਦੂ ਜਥੇਬੰਦੀਆਂ ਦੇ ਲੀਡਰਸ ਦੇ ਨਾਮ ਲਿੱਤੇ ਸੀਗੇ ਜਿਨ੍ਹਾਂ ਨੂੰ ਮਾਰਨ ਲਈ ਪਾਕਿਸਤਾਨ ਤੋਂ ਫੰਡਿੰਗ ਹੋਈ ਸੀ ਜਿਹਦੇ ਵਿੱਚ ਅਮਿਤ अरोड़ा ਦਾ ਵੀ ਨਾਮ ਸੀਗਾ ਪੰਜਾਬ ਤੋਂ ਉਸ ਕਨਸਰਨ ਦੇ ਵਿੱਚ ਅੱਜ ਗੁਜਰਾਤ ਪੁਲਿਸ ਆਈ ਸੀ ਕਿ ਇਹਨਾਂ ਦੇ ਬਿਆਨ ਲੈਣ ਲਈ ਔਰ ਉਹ ਮੋਡਿਊਲ ਦਾ ਜਿਹੜਾ ਅੱਗੇ ਫਰਦਰ ਜਿੰਨੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਵਿੱਚ ਜਿੰਨੇ ਵੀ ਨੰਬਰ ਸੀਗੇ ਅੱਗੇ ਪਾਕਿਸਤਾਨ ਕਾਲਿੰਗ ਜਿਹੜੀ ਰੂਟੀਨ ਚ ਆਉਂਦੀ ਰਹਿੰਦੀ ਹੈ ਜਾਂ ਕੈਨੇਡਾ ਤੋਂ ਜਾਂ ਆਸਟ੍ਰੇਲੀਆ ਤੋਂ ਜਾਂ ਹੋਰ ਕੰਟਰੀਜ਼ ਤੋਂ ਅਮਿਤ अरोड़ा ਨੂੰ ਉਹ ਸਾਰੇ ਨੰਬਰ ਅੱਜ ਲੈ ਕੇ ਜਾ ਰਹੇ ਨੇ ਔਰ ਉਹਦੇ ਚ ਇੱਕ ਬੜੀ ਹੈਰਾਨੀ ਦੀ ਗੱਲ ਹੈ ਕਿ ਕਈ ਨੰਬਰ ਜਿਹੜੇ ਮੈਕਸਿਮਮ ਨੰਬਰ ਉਹ ਆਪਸ ਚ ਮੈਚ ਵੀ ਕੀਤੇ ਨੇ ਜਿਹੜੇ ਗੁਜਰਾਤ ਪੁਲਿਸ ਉਹਨਾਂ ਦੇ ਮੋਬਾਈਲਾਂ ਚੋਂ ਲੈ ਕੇ ਆਈ ਤੇ ਉਹਨਾਂ ਨੇ ਸਾਡੇ ਮੋਬਾਈਲਾਂ ਤੋਂ ਲਿੱਤੇ ਨੇ ਤੇ ਬਹੁਤ ਵਧੀਆ ਗੱਲ ਹੈ ਕਿ ਗੁਜਰਾਤ ਪੁਲਿਸ ਇਸ ਮੋਡਿਊਲ ਨੂੰ ਦੇ ਪਿੱਛੇ ਇੰਨਾ ਵਰਕਆਊਟ ਕਰ ਰਹੀ ਹੈ ਤੇ ਮੈਂ ਬੇਨਤੀ ਕਰੂੰਗਾ ਆਪਣੇ ਪੰਜਾਬ ਪੁਲਿਸ ਨੂੰ ਵੀ ਜਿਹੜੇ ਮੋਡਿਊਲ ਇੱਥੇ ਪੰਜਾਬ ਚ ਫੜੇ ਜਾਂਦੇ ਨੇ ਉਹਨਾਂ ਦੇ ਉੱਤੇ ਵੀ ਇੰਨਾ ਵਰਕਆਊਟ ਕਰਕੇ ਗੁਜਰਾਤ ਵਾਂਗੂ ਜਿਹੜੇ ਟੈਰਰਿਸਟ ਗਰੁੱਪ ਉਹਨੂੰ ਪੰਜਾਬ ਜੈਕਟਿਵ ਹੋ ਰਹੇ ਨੇ ਉਹਨਾਂ ਦੇ ਉੱਤੇ ਨਥੇਲ ਪਾਈ ਜਾਵੇ ਤੁਹਾਨੂੰ ਪਿਛਲੇ ਦਿਨ ਅਮਿੰਦ ਰੋੜਾ ਨੂੰ ਇੱਕ ਹੋਰ ਧਮਕੀ ਆਈ ਸੀ ਜਿਸ ਵਿੱਚ 10 ਦਿਨ ਦਾ ਟਾਈਮ ਦਿੱਤਾ ਗਿਆ ਸੀ ਇਹਨਾਂ ਨੂੰ ਕਿ ਉਸ ਉਧਰ ਤੇ ਵੀ ਗੁਜਾਰ ਮੈਂ ਉਹੀ ਬੇਨਤੀ ਕੀਤੀ ਹੈਗੀ ਕਿ ਜਿਹੜੇ ਵੀ ਸਾਡੇ ਕੋਲੋਂ ਨੰਬਰ ਲਿੱਤੇ ਨੇ ਉਹਨਾਂ ਨੇ ਨਾਲ ਮੈਚ ਕੀਤੇ ਨੇ ਉਹ ਚੋਂ ਮੈਕਸਿਮਮ ਨੰਬਰ ਮੇਲ ਕਰ ਰਹੇ ਨੇ ਉਹ ਕੇਸ ਸ਼ਾਇਦ ਹੁਣ NIA ਦੇ ਵਿੱਚ ਵੀ ਚਲੇ ਜਾਵੇ ਤੇ ਇਹੀ ਬੇਨਤੀ ਹੈਗੀ ਹੈ ਕਿ ਜਿਹੜੇ ਰੂਟੀਨ ਦੇ ਵਿੱਚ ਪੰਜਾਬ ਦੇ ਵਿੱਚ ਵੀ ਮੋਡਿਊਲ ਫੜੇ ਜਾਂਦੇ ਨੇ ਜਿਵੇਂ 10 ਦਿਨ ਪਹਿਲੇ ਵੀ ਇੱਕ ਧਮਕੀ ਆਈ ਸੀਗੀ ਅਸੀਂ ਪੰਜਾਬ ਪੁਲਿਸ ਨੂੰ ਵੀ ਇਹ ਰਿਕਵੈਸਟ ਕਰਦੇ ਹਾਂ ਕਿ ਉਹ ਵੀ ਗੁਜਰਾਤ ਪੁਲਿਸ ਵਾਂਗੂ ਮਿਹਨਤ ਕਰਕੇ ਇਹ ਮੋਡਿਊਲ ਟ੍ਰੇਸ ਕਰਨ ਤਾਂ ਕਿ ਜਿਹੜੇ ਵੀ ਉਗਰਵਾਦੀ ਆ ਜਿਹੜੇ ਪੰਜਾਬ ਦਾ ਮੋਲ ਖਰਾਬ ਕਰਨ ਲਈ ਕੰਮ ਕਰ ਰਹੇ ਨੇ ਪਾਕਿਸਤਾਨ ਤੋਂ ਜਾਂ ਹੋਰ ਕੰਟਰੀਜ਼ ਤੋਂ ਉਹਨਾਂ ਦੇ ਉੱਤੇ ਨਾਕ ਚ ਪਾਈ ਜਾ ਸਕੇ